ਸਤਿ ਸ਼੍ਰੀ ਅਕਾਲ ਜੀ, ਮੈਂ Gurpreet Dabrikhana ਤੇ ਬੜੀ ਖੁਸ਼ੀ ਦੀ ਗੱਲ ਆ, ਮੈਂ ਪੰਜਾਬ ਦੇ ਕੁਝ ਅਜਿਹੇ ਕਿਸਾਨਾਂ ਨਾਲ ਖੜਾ ਜਿਹੜੇ ਆਪਣੀ ਜ਼ਮੀਨ, ਆਪਣੀ ਧਰਤੀ ਦੀ ਉਪਜਾਊ ਸ਼ਕਤੀ ਨੂੰ ਲੈ ਕੇ ਲਗਾਤਾਰ ਚਿੰਤਤ ਆ ਤੇ ਉਹ ਚਾਹੁੰਦੇ ਆ ਕਿ ਅਜਿਹੇ ਉਪਰਾਲੇ ਅਸੀਂ ਕਰਦੇ ਰਹੀਏ ਜਿਨ੍ਹਾਂ ਦੇ ਨਾਲ ਧਰਤੀ ਦੀ ਜਿਹੜੀ ਉਪਜਾਊ ਸ਼ਕਤੀ ਆ ਉਹ ਲਗਾਤਾਰ ਵੱਧਦੀ ਰਹੇ, ਤਾਂ ਕਿ ਸਾਡੀ ਧਰਤੀ ਤੇ ਉੱਗਣ ਵਾਲੀਆਂ ਫਸਲਾਂ ਤਗੜੀਆਂ ਰਹਿਣ। ਤਗੜੀਆਂ ਫਸਲਾਂ ਹੋਣਗੀਆਂ ਤਾਂ ਨਸਲਾਂ ਆਪਣੇ ਆਪ ਹੀ ਤਗੜੀਆਂ ਹੋ ਜਾਣਗੀਆਂ। ਅਪ ਪਿੰਡ ਝੱਖੜਵਾਲਾ, ਜ਼ਿਲ੍ਹਾ ਫਰੀਦਕੋਟ ਵਿਖੇ ਬਾਈ ਜੀ ਮਹਾਵੀਰ ਸਿੰਘ ਹੁਣਾਂ ਦੇ ਖੇਤ ਤੇ ਇਹਨਾਂ ਨੇ ਸਤਾਰਾਂ ਅਠਾਰਾਂ ਏਕੜ ਕਣਕ ਉਹ ਹੈਪੀ ਸੀਡਰ ਦੇ ਨਾਲ ਬਿਜਾਈ ਕੀਤੀ ਹੈ, ਯਾਨੀ ਕਿ ਅੱਗ ਮੁਕਤ ਖੇਤੀ ਕਰਦੇ ਆ ਇਹ, ਤੇ ਦੋ ਹਜ਼ਾਰ ਸਤਾਰਾਂ ਤੋਂ ਲਗਾਤਾਰ ਇਹ ਅੱਗ ਮੁਕਤ ਖੇਤੀ ਕਰਦੇ ਆ ਰਹੇ ਆ। ਅੱਜ ਖਾਸ ਤੌਰ ਤੇ ਇੱਕ ਚੀਜ਼ ਤੁਹਾਨੂੰ ਦਿਖਾਉਣ ਲਈ ਇਹ ਵੀਡੀਓ ਬਣਾਈ ਜਾ ਰਹੀ ਹੈ। ਤੁਸੀਂ ਦੇਖ ਰਹੇ ਹੋ ਸਾਡੇ ਪਿੱਛੇ ਇਹ ਜਿਹੜਾ ਟੈਂਕ ਰੱਖਿਆ ਹੋਇਆ, ਛੋਟਾ ਮੋਟਾ ਟੈਂਕ ਨਹੀਂ, ਪੰਜ ਹਜ਼ਾਰ ਲੀਟਰ ਕਪੈਸਿਟੀ ਦਾ ਟੈਂਕ ਹੈ। ਤੇ ਇਸ ਟੈਂਕ ਦੇ ਵਿੱਚ ਇੱਕ ਅਜਿਹੀ ਚੀਜ਼ ਤਿਆਰ ਕੀਤੀ ਜਾਂਦੀ ਜਿਹਨੂੰ ਤਿਆਰ ਕਰਨ ਤੋਂ ਬਾਅਦ ਜਦੋਂ ਅਸੀਂ ਪਾਣੀ ਦੇ ਨਾਲ ਆਪਣੇ ਖੇਤਾਂ 'ਚ ਵਗਾਉਣੇ ਆ ਤਾਂ ਉਹਦੇ ਚੱਲਦਿਆਂ ਸਾਡੇ ਖੇਤਾਂ ਦੀ ਜਿਹੜੀ ਮਿੱਟੀ ਆ ਉਹ ਦਿਨ ਬਾ ਦਿਨ ਉਪਜਾਊ ਹੁੰਦੀ ਆ, ਖੇਤਾਂ ਦੇ ਵਿੱਚ ਨਰਮਾਈ ਆਉਂਦੀ ਆ, ਪੁਲਾਈ ਆਉਂਦੀ ਆ। ਇਹਦੇ ਚੱਲਦਿਆਂ ਸਾਡੀ ਜ਼ਮੀਨ ਦੀ ਪਾਣੀ ਰੋਕਣ ਦੀ ਸਮਰੱਥਾ ਵੱਧਦੀ ਆ, ਪਾਣੀ ਸੋਖਣ ਦੀ ਸਮਰੱਥਾ ਵੱਧਦੀ ਆ ਤੇ ਸੋਖੇ ਹੋਏ ਪਾਣੀ ਵਿੱਚੋਂ ਕੁਝ ਪਾਣੀ ਨੂੰ ਨਮੀ ਦੇ ਰੂਪ 'ਚ ਜ਼ਮੀਨ 'ਚ ਸੰਭਾਲ ਕੇ ਰੱਖਣ ਦੀ ਸਮਰੱਥਾ 'ਚ ਵਾਧਾ ਹੁੰਦਾ। ਤੇ ਸਭ ਤੋਂ ਵੱਡੀ ਗੱਲ, ਇਹ ਜਿਹੜਾ ਪ੍ਰੋਡਕਟ ਅਸੀਂ ਪਾਣੀ ਦੇ ਨਾਲ ਖੇਤ 'ਚ ਵਗਾਉਣੇ ਆ, ਇਹ ਜ਼ਮੀਨ ਦੇ ਵਿੱਚ ਪਏ ਅਣਵਰਤੇ ਖੁਰਾਕੀ ਤੱਤਾਂ ਨੂੰ ਵਰਤੋਂਯੋਗ ਰੂਪ 'ਚ ਲਿਆ ਕੇ ਫਸਲਾਂ ਦੀ ਖੁਰਾਕ ਦੇ ਵਿੱਚ ਬਦਲ ਦਿੰਦਾ ਤੇ ਇਸ ਪ੍ਰੋਡਕਟ ਵਿਚਲੇ ਜਿਹੜੇ ਜੀਵਾਣੂ ਹੈ ਉਹ ਉਸ ਖੁਰਾਕ ਨੂੰ ਜੜ੍ਹਾਂ ਰਾਹੀਂ ਫਸਲਾਂ ਤੱਕ ਪਹੁੰਚਦੀ ਕਰਦੇ ਆ। ਤਾਂ ਮਹਾਵੀਰ ਸਿੰਘ ਜੀਆਂ ਨੂੰ ਇਹ ਗੱਲ ਦੀ ਜਦੋਂ ਤੋਂ ਸਮਝ ਪਈ ਕਿ ਇਸ ਤਰ੍ਹਾਂ ਕਰਕੇ ਅਸੀਂ ਆਪਣੀ ਜ਼ਮੀਨ ਨੂੰ ਬਚਾ ਸਕਦੇ ਹਾਂ, ਆਪਣੀਆਂ ਫਸਲਾਂ ਨੂੰ ਤਗੜੀਆਂ ਕਰ ਸਕਦੇ ਹਾਂ, ਆਪਣੀਆਂ ਨਸਲਾਂ ਨੂੰ ਤਗੜਾ ਕਰ ਸਕਦੇ ਹਾਂ, ਤਾਂ ਇਹਨਾਂ ਨੇ ਫਿਰ ਇਹ ਜਿਹੜਾ ਪੂਰਾ ਪੰਜ ਹਜ਼ਾਰ ਲੀਟਰ ਦਾ ਇਹ ਜਿਹੜਾ ਪ੍ਰੋਜੈਕਟ ਆਪਣੇ ਖੇਤ 'ਚ ਲਾ ਦਿੱਤਾ। ਤੇ ਆਪਾਂ ਮਹਾਵੀਰ ਜੀ ਨਾਲ ਗੱਲ ਕਰਦੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸੋ ਪਹਿਲਾਂ ਤਾਂ ਇਹ ਦੱਸੋ ਕਿ ਇਹ ਪੂਰਾ ਪ੍ਰੋਜੈਕਟ ਹੈ ਕੀ ਆ, ਇਹਦੇ ਵਿੱਚ ਤਿਆਰ ਕੀ ਕਰਦੇ ਹੋ ਤੇ ਇਹਨੂੰ ਬਣਾਉਣ ਲਈ ਕਿਸ ਤਰ੍ਹਾਂ ਦਾ ਕੰਮ ਕਰਨਾ ਪਿਆ?
ਪਹਿਲਾਂ ਤਾਂ ਗੁਰਪ੍ਰੀਤ ਸਿੰਘ ਜੀ ਤੁਹਾਡਾ ਇੱਥੇ ਪਹੁੰਚਣ ਤੇ ਧੰਨਵਾਦ ਕਰਦੇ ਹਾਂ, ਜਿਹੜਾ ਤੁਸੀਂ ਆਪਦੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਸਾਨੂੰ ਦਰਸ਼ਨ ਦਿੱਤੇ ਆ।
ਤੇ ਜਿਹੜੀ ਇਸ ਪ੍ਰੋਡਕਟ ਵਾਲੀ ਗੱਲ ਆ, ਇਹ ਆਪਣਾ ਗਾਜ਼ੀਆਬਾਦ ਡਾਕਟਰ ਕ੍ਰਿਸ਼ਨ ਚੰਦਰਾ ਜੀ ਦੀ ਦੇਣ ਆ। ਇਹ ਇਹ ਹੈਗਾ ਜੀ O W D C, ਮਤਲਬ ਕਿ ਓਰੀਜਨਲ ਵੈਸਟ ਡੀਕੰਪੋਜ਼ਰ।
ਜੀ।
ਤੇ ਇਹ ਜਿਹੜਾ ਪਹਿਲਾਂ ਵਾਲਾ ਵੈਸਟ ਡੀਕੰਪੋਜ਼ਰ ਸੀ, ਉਹਦੇ ਨਾਲੋਂ ਇਹਦੇ ਚ ਬੈਕਟੀਰੀਆ ਦੇ ਵੱਧ ਗਰੁੱਪ ਆ ਤੇ ਜਿਹੜੇ ਗੈਰ ਸਪੋਰਟਰ ਬੈਕਟੀਰੀਆ ਸੀ ਉਹ ਬਾਹਰ ਕੱਢੇ ਗਏ ਆ। ਤੇ ਇਹ ਜ਼ਮੀਨ ਦੇ ਵਿੱਚ ਜਿਵੇਂ ਆਪਾਂ ਆਪਣੀ ਪਰਾਲੀ ਆ, ਕੋਈ ਕਣਕ ਦਾ ਲਾਂਗਾ, ਕੋਈ ਵੀ ਰਹਿੰਦ ਖੂੰਹਦ ਕਿਸੇ ਤਰ੍ਹਾਂ ਦੀ ਵੀ, ਉਹਨੂੰ ਇਹ ਡੀਕੰਪੋਜ਼ ਕਰਕੇ ਖਾਦ ਦੇ ਰੂਪ 'ਚ ਵੀ ਬਦਲਣਗੇ। ਜਿਵੇਂ ਆਪਣੇ ਝੰਡਾ ਰੋਗ ਆਉਂਦਾ, ਉਹਦੇ ਤੇ ਵੀ ਕੰਮ ਕਰਨ ਵਾਲੀ ਬੈਕਟੀਰੀਆ ਇਹਦੇ ਵਿੱਚ ਹੈਗੇ ਆ। ਤੇ ਜਿਹੜਾ ਆਪਣਾ ਹੈਗਾ ਜਿਵੇਂ ਗਡੋਆ ਜਿਹੜਾ ਕੰਮ ਕਰਦਾ ਜ਼ਮੀਨ ਨੂੰ ਪੋਲੀ ਕਰਨ ਵਾਲੇ ਬੈਕਟੀਰੀਆ ਵੀ ਇਹਦੇ ਵਿੱਚ ਆ। ਮਤਲਬ ਕਿ ਹਰ ਤਰ੍ਹਾਂ ਦਾ ਜਿਹੜੋ ਜੋ ਵੀ ਜ਼ਮੀਨ ਨੂੰ ਬੈਕਟੀਰੀਆ ਚਾਹੀਦਾ, ਜਿਹਦੀ ਸਾਡੀ ਜ਼ਮੀਨ ਦੇ ਵਿੱਚੋਂ ਸੰਖਿਆ ਘੱਟ ਚੁੱਕੀ ਆ, ਉਹ ਸਾਰਾ ਬੈਕਟੀਰੀਆ ਇਹਦੇ ਵਿੱਚ ਸ਼ਾਮਲ ਹੈ ਜੀ।
ਜੀ ਜੀ
ਤੇ ਇਹ ਜਦੋਂ ਮੈਨੂੰ ਇਹਦੀ ਜਾਣਕਾਰੀ ਮਿਲੀ, ਮੈਂ ਉਦੋਂ ਤੋਂ ਕੋਸ਼ਿਸ਼ ਕਰੀ ਜਾਂਦਾ। ਪਹਿਲਾਂ ਜਿਹੜਾ ਦੂ ਪਹਿਲਾਂ ਵਾਲਾ ਆਉਂਦਾ ਸੀ ਕਲਚਰ, ਉਹ ਵੀ ਮੈਂ ਡਰੰਮਾਂ ਰਾਹੀਂ ਤਿਆਰ ਕਰਦਾ ਸੀ, ਪਰ ਉਹ ਇੰਨੀ ਮਾਤਰਾ 'ਚ ਦੋ ਸੌ ਦੋ ਸੌ ਲੀਟਰ ਦੇ ਡਰੰਮਾਂ 'ਚ ਇੰਨੀ ਮਾਤਰਾ 'ਚ ਤਿਆਰ ਨਹੀਂ ਹੁੰਦਾ ਸੀ। ਫਿਰ ਮੈਂ ਸੋਚਿਆ ਵੀ ਥੋੜ੍ਹਾ ਜਿਹਾ ਵੱਡਾ ਪ੍ਰੋਜੈਕਟ ਲਾਈਏ, ਤੇ ਫਿਰ ਇਹ ਮਤਲਬ ਕਿ ਜਿਹੜਾ ਇਹ ਪੰਜ ਹਜ਼ਾਰ ਦਾ ਟੈਂਕ ਲਾ ਕੇ ਆ ਟੁੱਲੂ ਪੰਪ ਫਿੱਟ ਕਰਕੇ ਇਹਨੂੰ ਘੁਮਾਉਣ ਵਾਸਤੇ ਵੀ ਆਕਸੀਜਨ ਦੀ ਕਮੀ ਨਾ ਆਵੇ, ਉਹ ਸਾਰਾ ਸਿਸਟਮ ਲਾ ਕੇ, ਤੇ ਇਹਨੂੰ ਖੇਲ ਦੇ ਵਿੱਚ ਵੀ ਟੁੱਲੂ ਪੰਪ ਨਹੀਂ ਸਿੱਟਣਾ, ਜਦੋਂ ਮੋਟਰ ਚਲਾਵਾਂਗੇ ਤੇ ਇਹ ਪਾਣੀ ਦੇ ਨਾਲ ਵਗ ਕੇ ਜ਼ਮੀਨ 'ਚ ਜਾਊਗਾ ਤੇ ਮਤਲਬ ਕਿ ਜ਼ਮੀਨ ਦੀ ਸਿਹਤ ਨੂੰ ਤਕੜੀ ਕਰੂਗਾ, ਇਹ ਜ਼ਮੀਨ ਦੀ ਜਿੰਨੀ ਵੀ ਪਾਵਰ ਆ ਉਹਨੂੰ ਵਧਾਏਗਾ।
ਹੂੰ ਹੂੰ ਜੀ, ਉਹ ਵਧਾਏਗਾ।
ਹਾਂਜੀ,
ਸੋ ਦੋਸਤੋ, ਤੁਸੀਂ ਦੇਖ ਰਹੇ ਹੋ ਕਿ ਇਹਨਾਂ ਨੇ ਬੜੇ ਹੀ ਤਰੀਕੇ ਦੇ ਨਾਲ ਇਹ ਜਿਹੜਾ ਪੂਰਾ ਪ੍ਰੋਜੈਕਟ ਤਿਆਰ ਕੀਤਾ। ਆਹ ਤੁਸੀਂ ਜਿਹੜੀ ਪਾਈਪ ਦੇਖ ਰਹੇ ਹੋ ਉੱਪਰੋਂ ਥੱਲੇ ਆ ਰਹੀ ਹੈ, ਇਹਦਾ ਕਨੈਕਸ਼ਨ ਜਿਹੜਾ ਹੈਗਾ ਟੁੱਲੂ ਪੰਪ ਦੇ ਨਾਲ ਆ, ਜਿਵੇਂ ਤੁਸੀਂ ਦੇਖ ਰਹੇ ਹੋ। ਇੱਥੋਂ ਇਹ ਟੁੱਲੂ ਪੰਪ ਪਾਣੀ ਨੂੰ ਸਰਕੂਲੇਟ ਕਰਾਉਂਦਾ, ਥੱਲਿਓਂ ਐਸ ਪਾਈਪ ਰਾਹੀਂ ਇਹ ਅੰਦਰਲੇ ਇਸੇ ਟੈਂਕ ਟੈਂਕ ਚੋਂ ਚੱਕਦਾ, ਥੱਲਿਓਂ ਥੱਲੜੀ ਪਾਈਪ ਰਾਹੀਂ ਇਸੇ ਟੈਂਕ ਦੇ ਵਿੱਚੋਂ ਪਾਣੀ ਨੂੰ ਚੱਕਦਾ ਤੇ ਐਸ ਪਾਈਪ ਰਾਹੀਂ ਉੱਪਰ ਭੇਜਦਾ ਤੇ ਸਰਕੂਲੇਸ਼ਨ ਹੁੰਦੀ ਹੈ।
ਹਾਂਜੀ, ਇਸੇ ਟੈਂਕ ਚੋਂ ਚੱਕ ਕੇ ਇਸੇ 'ਚ ਹੀ ਵਾਪਸ ਕਰਦਾ ਭੇਜਦਾ। ਹਾਂ,
ਤੇ ਮੁੜ ਕੇ ਇਸੇ ਪਾਈਪ ਦੇ ਵਿੱਚੋਂ ਐਸ ਪੁਆਇੰਟ ਰਾਹੀਂ ਪਾਣੀ ਜਿਹੜਾ ਹੈਗਾ, ਜਿਹੜਾ ਵੇਸਟ ਡੀਕੰਪੋਜ਼ਰ ਆ, ਉਹ ਇੱਥੇ ਨਿਕਲਦਾ ਆਪਣੇ ਚਲੇ ਦੇ ਵਿੱਚ ਤੇ ਚਲੇ ਚੋਂ ਫਿਰ ਅੱਗੇ ਪਾਈਪਲਾਈਨ ਰਾਹੀਂ ਖੇਤਾਂ 'ਚ ਚਲਾ ਜਾਂਦਾ। ਸੋ ਇਹ ਜਿਹੜਾ ਵੇਸਟ ਡੀਕੰਪੋਜ਼ਰ ਹੈਗਾ, ਇਹਨੂੰ ਛੋਟੇ ਪੱਧਰ ਤੇ ਤਿਆਰ ਕਰਦੇ ਆ ਲੋਕ, ਇਹਨਾਂ ਨੇ ਵੱਡੇ ਪੱਧਰ ਤੇ ਤਿਆਰ ਕਰਕੇ ਆਪਣੇ ਖੇਤਾਂ 'ਚ ਪਾਉਣ ਦਾ ਪੂਰਾ ਸੋਹਣਾ ਪ੍ਰਬੰਧ ਕੀਤਾ। ਪੰਜ ਹਜ਼ਾਰ ਲੀਟਰ ਦਾ ਟੈਂਕ ਆ ਤੇ ਕਿੰਨਾ ਕੁ ਖਰਚਾ ਆ ਗਿਆ ਜੀ?
ਇਹਦੇ ਤੇ ਜੀ ਮੈਂ ਇਹ ਕਿਤੋਂ ਮੈਨੂੰ ਮਿਲ ਗਿਆ ਸੀਗਾ, ਕਿਸੇ ਕੋਲ ਪਿਆ ਸੀਗਾ, ਥੋੜੇ ਪੈਸਿਆਂ ਦਾ ਹੀ ਮਿਲ ਗਿਆ ਸੀ, ਅੱਠ ਹਜ਼ਾਰ ਰੁਪਏ ਦਾ ਟੈਂਕ ਮਿਲ ਗਿਆ ਸੀ ਤੇ ਬੱਤੀ ਸੌ ਦਾ ਨਵਾਂ ਆਇਆ ਸੀਗਾ ਇਹ ਲੁੱਬੀ ਕੰਪਨੀ ਦਾ ਟੁੱਲੂ ਪੰਪ।
ਜੀ। ਟੁੱਲੂ ਪੰਪ
ਤੇ ਬਾਕੀ ਮੰਨ ਲਓ ਵੀ ਚਾਰ ਹਜ਼ਾਰ ਰੁਪਈਆ ਇਹਦੀ ਫਿਟਿੰਗ ਤੇ ਲੱਗ ਗਿਆ ਤੇ ਹਜ਼ਾਰ ਕੁ ਰੁਪਈਆ, ਪੰਦਰਾਂ ਸੌ ਪੰਦਰਾਂ ਪੰਦਰਾਂ ਸੌ ਰੁਪਈਆ ਪਲੰਬਰ ਲੈ ਗਿਆ ਜੀ।
ਜੀ, ਪੰਦਰਾਂ ਕੁ ਹਜ਼ਾਰ ਰੁਪਏ 'ਚ
ਹਾਂਜੀ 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 ਹਾਂਜੀ, ਪੰਦਰਾਂ ਕੁ ਹਜ਼ਾਰ ਰੁਪਈਆ, ਹਾਂਜੀ ਹਾਂਜੀ, ਪੰਦਰਾਂ ਅਠਾਰਾਂ ਕੁ ਹਜ਼ਾਰ ਰੁਪਈਆ ਲੱਗ ਗਿਆ।
ਮੋਟੇ ਤੌਰ ਤੇ ਗਿਣੀਏ ਤਾਂ ਪੰਦਰਾਂ ਕੁ ਹਜ਼ਾਰ ਰੁਪਏ 'ਚ ਇਹ ਆਪਣਾ ਪ੍ਰੋਜੈਕਟ ਲੱਗ ਗਿਆ। ਠੀਕ ਹੈ।
ਹਾਂਜੀ ਹਾਂਜੀ।
ਤੇ ਜੇ ਕਿਸੇ ਨੇ ਜਮਾਂ ਨਵਾਂ ਟੈਂਕ ਲੈਣਾ ਵੀ ਉਹਨੂੰ ਨਵਾਂ ਹੀ ਲੈਣਾ ਪੈਣਾ, ਤੇ ਮੈਨੂੰ ਲੱਗਦਾ ਤੀਹ ਪੈਂਤੀ ਹਜ਼ਾਰ।
ਫਿਰ ਤਾਂ ਇਹ ਪੈਂਤੀ ਪੈਂਤੀ ਦੇ ਆਸੇ ਪਾਸੇ। ਹਾਂ, ਹਾਂਜੀ ਹਾਂਜੀ, ਤੀਹ ਪੈਂਤੀ ਦੇ ਆਸੇ ਪਾਸੇ।
ਤਾਂ ਇਹ ਜਿਹੜਾ ਪ੍ਰੋਜੈਕਟ ਆ, ਇਹਦੇ ਵਿੱਚ ਕੀ ਹੈਗਾ, ਸਿਰਦਰਦੀ ਦੀ ਕੋਈ ਨਹੀਂ ਰਹੀ, ਸਾਰਾ ਕੁਝ ਆਟੋਮੈਟਿਕਲੀ ਹੋਈ ਜਾਂਦਾ।
ਹਾਂਜੀ ਹਾਂ ਹਾਂਜੀ
ਦਿਹਾਤੀ ਜਿਹੜੀ ਬਿਜਲੀ ਆ ਉਹਦੇ ਨਾਲ ਇਹਨੂੰ ਜੋੜਿਆ ਹੋਇਆ।
ਹਾਂਜੀ ਹਾਂਜੀ
ਤਾਂ ਡੀਕੰਪੋਜ਼ਰ ਨੂੰ ਲਗਾਤਾਰ ਸਰਕੂਲੇਟ ਕਰਾਉਣਾ ਇਸ ਲਈ ਜ਼ਰੂਰੀ ਹੁੰਦਾ ਤਾਂ ਕਿ ਜੀਵਾਣੂ ਵੱਧਦੇ ਵੀ ਰਹਿਣ ਤੇ ਜੀਵਾਣੂਆਂ ਦੀ ਜਿਹੜੀ ਹੈਗੀ ਆ ਆਕਸੀਜਨ ਦੀ ਸਪਲਾਈ ਵੀ ਨਾ ਰੁਕੇ, ਜੀਵਾਣੂ ਖਤਮ ਵੀ ਨਾ ਹੋਣ।
ਆਕਸੀਜਨ ਹਾਂਜੀ ਹਾਂਜੀ।
ਤਾਂ ਇਹਦੀ ਸਰਕੂਲੇਸ਼ਨ ਇਸੇ ਟੁੱਲੂ ਪੰਪ ਰਾਹੀਂ ਹੁੰਦੀ ਆ ਤੇ ਇਸੇ ਟੁੱਲੂ ਪੰਪ ਰਾਹੀਂ ਇਹ ਜਿਹੜਾ ਜਦੋਂ ਤਿਆਰ ਹੋ ਜਾਂਦਾ, ਪਾਣੀ ਦੇ ਨਾਲ ਇਸ ਚਲੇ ਦੇ ਵਿੱਚੋਂ ਅੱਗੇ ਭੇਜਿਆ ਜਾਂਦਾ, ਖੇਤਾਂ 'ਚ ਭੇਜਿਆ ਜਾਂਦਾ।
ਖੇਤਾਂ 'ਚ।
ਸੋ ਗੱਲ ਹੁੰਦੀ ਆ ਸਮਝ ਪਈ ਦੀ, ਜਿਹਨੂੰ ਸਮਝ ਆ ਗਈ ਉਹ ਬਹੁਤ ਸੋਹਣਾ ਕੰਮ ਕਰ ਲੈਂਦਾ ਤੇ ਉਹਦੇ ਲਈ ਫਿਰ ਉਹ ਇਹ ਨਹੀਂ ਦੇਖਦਾ ਕਿ ਮੇਰਾ ਕਿੰਨਾ ਕੁ ਖਰਚਾ ਹੋ ਰਿਹਾ ਕਿੰਨਾ ਕੁ ਨਹੀਂ, ਉਹ ਇਹ ਦੇਖਦਾ ਵੀ ਇੰਨਾ ਕੁ ਖਰਚਾ ਕਰਕੇ ਮੇਰਾ ਕਿੱਡਾ ਵੱਡਾ ਫਾਇਦਾ ਹੋ ਸਕਦਾ। ਤਾਂ ਦੋ ਹਜ਼ਾਰ ਸਤਾਰਾਂ ਤੋਂ ਇਹ ਲਗਾਤਾਰ ਅੱਗ ਮੁਕਤ ਖੇਤੀ ਕਰਦੇ ਆ ਰਹੇ ਆ। ਪਰਾਲੀ ਨੂੰ ਜ਼ਮੀਨ ਦੇ ਵਿੱਚ ਡੀਕੰਪੋਜ਼ ਕਰਨ ਦੇ ਵਿੱਚ ਵੇਸਟ ਡੀਕੰਪੋਜ਼ਰ ਜਿਹੜਾ ਹੈਗਾ ਉਹਦਾ ਇੱਕ ਵੱਡਾ ਰੋਲ ਆ। ਤੇ ਹੁਣ ਤਾਂ ਓਰੀਜਨਲ ਵੇਸਟ ਡੀਕੰਪੋਜ਼ਰ ਜਿਹਦੇ ਵਿੱਚ ਸੱਠ ਕਿਸਮਾਂ ਦੇ ਘੱਟੋ ਘੱਟ ਸੂਖਮ ਜੀਵਾਣੂ ਪਾਏ ਜਾਂਦੇ ਆ, ਉਹਦੀ ਵਰਤੋਂ ਕਰਦੇ ਹੋਏ ਅਸੀਂ ਜਿਹੜਾ ਹੈਗਾ ਆਪਣੀ ਖੇਤੀ ਨੂੰ ਉੱਤਮ ਬਣਾਉਣ ਵੱਲ ਲਗਾਤਾਰ ਵਧਦੇ ਪਏ ਆ। ਮਹਾਵੀਰ ਸਿੰਘ ਜੀਆਂ ਨੇ ਇਹ ਉਪਰਾਲਾ ਕੀਤਾ, ਇਹਨਾਂ ਤੋਂ ਪ੍ਰੇਰਨਾ ਲੈ ਕੇ ਤੁਸੀਂ ਵੀ ਜੇਕਰ ਆਪਣੀਆਂ ਜ਼ਮੀਨਾਂ ਨਾਲ ਪਿਆਰ ਕਰਦੇ ਹੋ, ਇਸ ਤਰ੍ਹਾਂ ਦੇ ਉਪਰਾਲੇ ਵਿੱਢੋ। ਜਾਣਕਾਰੀ ਲੱਗੀ ਹੋਵੇ ਚੰਗੀ ਤਾਂ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਬੈਲ ਆਈਕਨ ਤੇ ਕਰ ਦਿਓ ਕਲਿੱਕ ਤੇ ਨਾਲ ਹੀ ਆਪਣੇ ਫੇਸਬੁੱਕ ਪੇਜ ਨੂੰ ਵੀ ਲਾਈਕ, ਸ਼ੇਅਰ, ਫੋਲੋ ਤੇ ਰਿਕਮੈਂਡ ਕਰਨਾ ਨਾ ਭੁੱਲਿਓ। ਅੱਜ ਲਈ ਇੰਨਾ ਹੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।